ਪਹਿਲਾਂ ਤਾਂ ਜੀ ਸਾਰੇ ਨਗਰ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਤੇ ਮਾਣ ਕਰਦੇ ਹੋਏ, ਸਾਡਾ ਮਾਣ ਸਤਿਕਾਰ ਵਧਾਉਂਦੇ ਹੋਏ ਸਾਡੀ ਪੰਚਾਇਤ ਨੂੰ ਫੇਰ ਦੁਬਾਰਾ ਕੰਮ ਕਰਨ ਦਾ ਮੌਕਾ ਦਿੱਤਾ। ਅਸੀਂ ਸਾਰੇ ਨਗਰ ਦਾ ਬਹੁਤ ਧੰਨਵਾਦ ਕਰਦੇ ਹਾਂ।
ਅੱਜ ਸ਼ੁਕਰਾਨਾ ਸਮਾਗਮ ਵੀ ਰੱਖਿਆ ਹੋਇਆ ਸੀ। ਤੁਹਾਡੇ ਪਿੰਡ ਤੋਂ ਜਿਹੜੇ ਤੁਹਾਡੇ ਪਿੰਡ ਦੇ ਵਸਨੀਕ ਸੀ, ਬਾਹਰ ਰਹਿੰਦੇ ਸੀ, ਕੋਈ ਅੰਬਾਲਾ ਰਹਿੰਦਾ ਹੈ, ਕੋਈ ਰੋਪੜ ਰਹਿੰਦਾ ਹੈ, ਕੋਈ ਹੋਰ ਕਈ ਜ਼ਿਲ੍ਹੇ ਵਿੱਚ ਰਹਿੰਦਾ ਹੈ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਤੁਸੀਂ ਜੀ। ਕਿਵੇਂ ਦਾ ਸਹਿਯੋਗ ਉਹਨਾਂ NRI ਵੱਲੋਂ ਜਾਂ ਫਿਰ ਜਿਹੜੇ ਬਾਹਰ ਰਹਿੰਦੇ ਉਹਨਾਂ ਵੱਲੋਂ ਕਿਵੇਂ ਸਹਿਯੋਗ ਮਿਲ ਰਿਹਾ ਪਿੰਡ ਨੂੰ?
ਦੇਖੋ, ਜਿਹੜਾ ਸਾਡੇ ਪਿੰਡ ਦੀ ਤਰੱਕੀ ਦਾ ਕਾਰਨ, ਦੇਖੋ, ਜਦੋਂ ਹੁਣ ਸਾਰੇ ਬਾਹਰ ਰਹਿੰਦੇ ਪਿੰਡ ਦੇ ਤੇ ਪਿੰਡ ਦੇ ਇੱਥੇ ਰਹਿੰਦੇ, ਸਾਰੇ ਪਿੰਡ ਦੇ ਸਾਡੇ ਸੱਜਣ ਬਹੁਤ ਸਹਿਯੋਗ ਕਰਦੇ ਸਾਡੇ ਪਿੰਡ ਦਾ, ਤਾਂ ਹੀ ਅਸੀਂ ਜੋ ਸਾਡੇ ਪਿੰਡ ਦੀ ਹੁਣ ਤੱਕ ਇੰਨੀ ਜ਼ਿਆਦਾ ਡਿਵੈਲਪਮੈਂਟ ਹੋ ਸਕੀ ਆ ਤੇ ਸਾਡਾ ਬਹੁਤ ਸਾਰੇ ਵੱਧ ਚੜ੍ਹ ਕੇ ਸਾਥ ਦਿੰਦੇ ਆ ਪਿੰਡ ਦਾ।
ਗੱਲ ਕਰੀਏ ਸਮੇਂ ਦੀ ਸਰਕਾਰ ਦੇ ਨਾਲ ਤੁਹਾਡੀ ਕਾਫੀ ਰਾਬਤਾ ਕਾਇਮ ਹੈ ਤੇ ਸਰਕਾਰ ਦੇ ਵਿੱਚ ਕਾਫੀ ਪੁੱਛ ਹੈ, ਸੋ ਕਿਵੇਂ ਦਾ ਸਹਿਯੋਗ ਸਰਕਾਰ ਵੱਲੋਂ ਤੁਹਾਨੂੰ ਰਹੇਗਾ ਪਿੰਡ ਦੇ ਜੇ ਵਿਕਾਸ ਕਾਰਜਾਂ ਦੀ ਗੱਲ ਕਰੀਏ?
ਦੇਖੋ, ਸਾਰੇ ਪਿੰਡ ਦੇ ਬਹੁਤ ਸਿਆਣੇ ਬੰਦੇ ਖੜ੍ਹੇ ਆ। ਹੁਣ ਤੱਕ ਸਾਡੇ ਪਿੰਡ ਨੂੰ ਕਿਸੇ ਵੀ ਸਰਕਾਰ ਵੱਲੋਂ ਪੁੱਛਿਆ ਨਹੀਂ ਗਿਆ। ਇਹ ਪਹਿਲੀ ਸਰਕਾਰ ਹੈ ਭਗਵੰਤ ਮਾਨ ਜੀ ਦੀ ਅਤੇ ਸਾਡੇ ਜੋ ਹਲਕਾ ਵਿਧਾਇਕ ਹਨ, ਉਹਨਾਂ ਨੇ ਹੁਣ ਤੱਕ ਸਾਡੇ ਪਿੰਡ ਨੂੰ ਘੱਟੋ ਘੱਟ 25-30 ਲੱਖ ਰੁਪਈਆ ਦਿੱਤਾ ਹੁਣ ਤੱਕ, ਤੇ ਅੱਗੇ ਵੀ ਉਹਨਾਂ ਵੱਲੋਂ ਬਹੁਤ ਸਹਿਯੋਗ ਦਾ ਸਾਨੂੰ ਭਰੋਸਾ ਦਿੱਤਾ ਗਿਆ। ਅਸੀਂ ਸਰਕਾਰ ਦਾ ਤਾਂ ਕੋਈ ਸਾਡੇ ਕੋਲ ਸ਼ਬਦ ਹੀ ਨਹੀਂ ਵੀ ਜਿਹੜਾ ਉਹਨਾਂ ਦਾ ਅਸੀਂ ਧੰਨਵਾਦ ਕਰ ਸਕੀਏ।
ਸਰਬਸੰਮਤੀ ਦੇ ਨਾਲ ਚੋਣ ਹੋਈ ਹੈ। ਸਰਕਾਰ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਵੇਗੀ, 5 ਲੱਖ ਰੁਪਏ ਦੀ ਗ੍ਰਾਂਟ ਅਤੇ ਇੱਕ ਸਟੇਡੀਅਮ ਜਾਂ ਫਿਰ ਕੋਈ ਮੈਡੀਕਲ ਸਹੂਲਤ ਦਿੱਤੀ ਜਾਵੇਗੀ।
ਨਹੀਂ, ਉਹ ਤਾਂ ਡੈਫੀਨੇਟਲੀ ਸਾਨੂੰ ਮਿਲੇਗਾ ਹੀ ਮਿਲੇਗਾ। ਉਹ ਤਾਂ ਸਰਕਾਰ ਦੀ ਪਹਿਲ ਦੇ ਆਧਾਰ ਤੇ ਉਹਨਾਂ ਨੇ ਕਿਹਾ ਏ ਕਿ ਸਾਨੂੰ 5 ਲੱਖ ਜ਼ਰੂਰ ਮਿਲੂਗਾ। ਬਾਕੀ ਪੈਸੇ ਦੀ ਤਾਂ ਕੋਈ ਘਾਟ ਹੀ ਨਹੀਂ ਸਾਨੂੰ ਸਰਕਾਰ ਵੱਲੋਂ। ਜਦੋਂ ਅਸੀਂ ਗਏ, 5 ਲੱਖ ਕਿਆ 10 ਲੱਖ, ਸਾਨੂੰ ਸਰਕਾਰ ਨੇ ਹਰ ਟਾਈਮ ਸਾਨੂੰ ਮਦਦ ਕੀਤੀ ਹੈ ਸਰਕਾਰ ਨੇ।
ਬਸ ਜੀ।
ਸਰਪੰਚ ਸਾਹਿਬ, ਇੱਕ ਤੁਹਾਡੇ ਪਿੰਡ ਦੀ ਬਹੁਤ ਖਾਸੀਅਤ ਦੱਸਿਆ ਜਾ ਰਿਹਾ ਕਿ ਬਹੁਤ ਜ਼ਿਆਦਾ ਗੁਰਸਿੱਖ ਨੌਜਵਾਨ ਨੇ, ਕਿ ਗੁਰਸਿੱਖੀ ਨਾਲ ਜੁੜੇ ਹੋਏ ਨੇ, ਨਸ਼ਿਆਂ ਤੋਂ ਦੂਰ ਨੇ, ਤਾਂ ਇਸ ਦਾ ਸਿਹਰਾ ਕਿਸ ਨੂੰ ਮੰਨਦੇ ਹੋ ਕਿ ਜਿਸ ਤਰੀਕੇ ਨਾਲ ਉਪਰਾਲਾ ਤੁਹਾਡੇ ਪਿੰਡ ਦਾ ਸਭ ਤੋਂ ਵੱਡਾ ਹੈ?
ਦੇਖੋ, ਸਾਡੇ ਨਾ ਜੋ ਪਿੰਡ 'ਚ ਸਾਰੇ ਨਗਰ ਦੇ ਸਹਿਯੋਗ ਨਾਲ ਪਿੰਡ ਗੁਰਮਤਿ ਕਲਾਸਾਂ ਲੱਗਦੀਆਂ। ਭਾਈ ਸਾਹਿਬ ਅਸੀਂ ਪਿੰਡ ਰੱਖੇ ਹੋਏ ਆ ਪਿੰਡ ਵੱਲੋਂ, ਤੇ ਬਹੁਤ ਬੱਚੇ ਉਹਦਾ ਲਾਭ ਉਠਾ ਰਹੇ ਆ। ਸਾਰੇ ਨਗਰ, ਕੋਈ ਬੱਚਾ ਸਾਡਾ ਨਸ਼ਾ ਨਹੀਂ ਕਰਦਾ, ਸਾਰੇ ਗੁਰਸਿੱਖ, ਕੋਈ ਐਦਾਂ ਦੀ ਗੱਲ ਨਹੀਂ ਪਿੰਡ 'ਚ। ਬਹੁਤ ਵਧੀਆ ਮਾਹੌਲ ਆ ਪਿੰਡ ਦਾ, ਬਹੁਤ ਜ਼ਿਆਦਾ ਵਧੀਆ।
ਵਿਕਾਸ ਕਾਰਜਾਂ ਦੀ ਗੱਲ ਕਰੀਏ ਤਾਂ ਮੌਜੂਦਾ ਸਮੇਂ ਦੇ ਵਿੱਚ ਕੈਮਰਿਆਂ ਨੂੰ ਲੈ ਕੇ, ਗਰਾਊਂਡ ਨੂੰ ਲੈ ਕੇ ਜਾਂ ਪਿੰਡ ਦੇ ਵਿੱਚ ਪਾਰਕ ਦੀ ਜਿਹੜੀ ਵੱਡੀ ਮੰਗ ਹਰ ਪਿੰਡ ਦੇ ਵਿੱਚ ਕੀਤੀ ਜਾ ਰਹੀ ਹੈ।
ਨਹੀਂ, ਪਿੰਡ
ਕੀ ਤੁਹਾਡੀ ਸੋਚ ਹੈ ਇਸ ਦੇ ਵਿੱਚ?
ਪਿੰਡ 'ਚ ਤਾਂ ਸਾਡੇ ਆਲਰੇਡੀ 4 ਏਕੜ 'ਚ ਸਟੇਡੀਅਮ ਦਾ ਕੰਮ 80% ਹੋ ਚੁੱਕਿਆ ਰਹਿੰਦਾ ਸੀ, ਹੁਣ 1-2 ਮਹੀਨੇ 'ਚ ਉਹ ਮੁਕੰਮਲ ਕਰ ਦੇਣਾ। ਪਾਰਕ ਦਾ ਵੀ ਕੰਮ ਹੋ ਚੁੱਕਿਆ ਏ ਤੇ ਹੁਣ ਅਸੀਂ ਡਿਸਪੈਂਸਰੀ, ਲਾਇਬ੍ਰੇਰੀ ਤੇ ਆਂਗਣਵਾੜੀ ਦਾ ਕੰਮ ਸ਼ੁਰੂ ਕਰਨ ਲੱਗੇ ਆ। ਆਉਣ ਵਾਲੇ ਟਾਈਮ 'ਚ ਜੋ ਅਗਲੇ ਹਫ਼ਤੇ ਆ, 5-10 ਦਿਨਾਂ 'ਚ ਉਹ ਸ਼ੁਰੂ ਹੋ ਜਾਣਾ।
ਕੈਮਰਿਆਂ ਦੀ ਵੀ ਵੱਡੀ ਲੋੜ ਹੈ, ਗੱਲ ਕਰੀਏ ਤਾਂ ਹੁਣ ਦੇ ਸਮੇਂ 'ਚ।
ਦੇਖੋ, ਟਾਈਮ ਟੂ ਟਾਈਮ ਅਸੀਂ ਸਾਰੇ ਕੰਮ, ਜੋ ਸਾਡਾ ਟਾਰਗੇਟ, ਅਸੀਂ 2 ਸਾਲ 'ਚ ਸਾਰੇ ਕੰਮ, ਜੋ ਕੈਮਰੇ ਹੋਣ ਚਾਹੇ ਹੋਰ ਕੋਈ ਕੰਮ, ਸਾਰੇ ਅਸੀਂ ਸਿਰੇ ਨੇਪਰੇ ਚੜਾਉਣੇ ਆ ਪੂਰੇ 2 ਸਾਲ ਦੇ ਵਿੱਚ ਵਿੱਚ।
ਅੱਛਾ, ਲਾਸਟ ਦੇ ਵਿੱਚ ਹੁਣ ਪਿੰਡ ਵਾਸੀਆਂ ਨੂੰ, ਤੁਹਾਡੇ ਪਿੰਡ ਦੇ ਲੋਕ ਸਾਰੇ ਸੁਣਨਗੇ ਤੇ ਨਾਲ ਦੀ ਨਾਲ ਜਿਹੜੇ ਬਾਹਰ ਬੈਠੇ ਨੇ ਤੁਹਾਡੇ ਪਿੰਡ ਦੇ, ਕੀ ਅਪੀਲ ਹੈ ਜੀ ਉਹਨਾਂ ਨੂੰ, ਪਿੰਡ ਵਾਸਤੇ ਕਿਵੇਂ ਸਹਿਯੋਗ ਤੁਹਾਨੂੰ?
ਦੇਖੋ, ਸਾਰੇ ਨਗਰ ਦਾ ਬਹੁਤ ਧੰਨਵਾਦ, ਚਾਹੇ ਪਿੰਡ ਦੇ ਚਾਹੇ ਜਿਹੜੇ ਸਾਡੇ ਬਾਹਰ ਰਹਿੰਦੇ ਆ। ਬਸ ਸਾਡੀ ਇਹੀ ਆ ਵੀ ਤੁਸੀਂ ਪੰਚਾਇਤ ਨਾਲ ਪੂਰਾ ਐਦਾਂ ਹੀ ਅੱਗੇ ਵਾਸਤੇ ਸਾਥ ਰੱਖਿਓ। ਅਸੀਂ ਪੂਰਾ ਸਾਰੀ ਪੰਚਾਇਤ ਪੂਰੀ ਅਸੀਂ ਵਾਹ ਲਾਉਂਗੀ ਪਿੰਡ ਦੇ ਕੰਮ ਲਈ। ਬਾਕੀ ਵਾਹਿਗੁਰੂ ਪਰਮਾਤਮਾ ਵੀ ਸਾਡਾ ਸਾਥ ਹੈ, ਵਾਹਿਗੁਰੂ ਅੱਗੇ ਵੀ ਅਰਦਾਸ ਆ ਵੀ ਅਸੀਂ ਵੱਧ ਤੋਂ ਵੱਧ ਜੋ ਰਹਿੰਦੇ ਪਿੰਡ ਦੇ ਕੰਮ ਸਾਰੇ ਸਿਰੇ ਚੜਾ ਸਕੀਏ।
ਕੀ ਕਹੋਗੇ ਜੀ, ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਦੀ ਚੋਣ ਕੀਤੀ ਗਈ ਹੈ, ਲੜਾਈ ਝਗੜਿਆਂ ਤੋਂ ਦੂਰ, ਨਸ਼ਿਆਂ ਤੋਂ ਦੂਰ, ਜਿੱਦਬਾਜ਼ੀ ਜਾਂ ਭੇਦਭਾਵ ਤੋਂ ਉੱਪਰ ਉੱਠ ਕੇ ਜਿਹੜਾ ਇਹ ਕੰਮ ਹੋਇਆ ਜੀ?
ਗੱਲ ਇਸ ਤਰ੍ਹਾਂ ਜੀ ਵੀ ਜਿਹੜਾ ਸਾਡਾ ਅਸੀਂ ਪੰਚਾਇਤ, ਪਹਿਲਾਂ ਪਿੰਡ ਵਾਸੀਆਂ ਦਾ, ਨਗਰ ਨਿਵਾਸੀਆਂ ਦਾ, ਆਪਣੇ ਵੀਰਾਂ ਦਾ, ਸਭ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਪੰਚਾਇਤ ਦੇ ਵਿੱਚ ਸ਼ਾਮਲ ਕਰਕੇ ਸਾਨੂੰ ਟਾਈਮ ਦਿੱਤਾ।
ਹਾਂ, ਕਿੱਥੇ ਆ ਉਹ?
ਸੇਵਾ ਕਰਨ ਦਾ ਸਾਨੂੰ 5 ਸਾਲ ਵਾਸਤੇ ਮੌਕਾ ਦਿੱਤਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਬਾਕੀ ਗੱਲ ਇਸ ਤਰ੍ਹਾਂ ਜੀ, ਅਸੀਂ ਪਿੰਡ ਵਾਸੀ, ਜਿਹੜੇ ਬੱਚੇ ਆ ਸਾਡੇ ਬਹੁਤ ਨਸ਼ਿਆਂ ਤੇ ਵਾਕਈ ਦੂਰ ਹੈ। ਠੀਕ ਹੈ ਜੀ। ਬੱਚੇ ਵੈਸੇ ਵੀ ਸਾਡੇ ਮਿਹਨਤੀ ਆ, ਉਹ ਵੀ ਕੰਮਕਾਰ ਕਰਦੇ ਆ ਜੀ।
ਦੱਸਿਆ ਜਿਹੜੇ ਪਿੰਡ 'ਚ ਨਸ਼ੇ ਦੀ ਦੁਕਾਨ ਕੋਈ ਤਾਂ ਹੁਣ ਮੰਨ ਲਓ ਬੀੜੀ ਸਿਗਰਟ ਕੋਈ ਇਸ ਤਰ੍ਹਾਂ ਵੀ
ਨਹੀਂ ਜੀ, ਨਹੀਂ, ਨਹੀਂ, ਸਾਡੇ ਪਿੰਡ ਤਾਂ ਬਿਲਕੁਲ ਜੀ, ਸਾਡੇ ਨਸ਼ਾ ਨਾ ਕਰਦਾ ਜੀ, ਨਾ ਸਾਡੇ ਵਿਕਦਾ ਜੀ।
ਬਿਲਕੁਲ ਠੀਕ।
ਧੰਨਵਾਦ। ਸੋ ਪਿੰਡ ਤੋਂ ਬਾਹਰ ਰਹਿੰਦੇ ਜਿਹੜੇ ਲੋਕ ਨੇ, ਉਹਨਾਂ ਦਾ ਵੱਡਾ ਸਹਿਯੋਗ ਹੈ ਪਿੰਡ ਦੇ ਵਿੱਚ। ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਸਰ, ਕੀ ਨਾਮ ਹੈ ਤੁਹਾਡਾ? ਕਿੱਥੋਂ ਆਏ ਹੋ ਤੁਸੀਂ ਇਸ ਸਮੇਂ?
ਮੈਂ ਅੰਬਾਲੇ ਕੈਂਟ ਤੋਂ ਆਇਆ ਜੀ, ਮਨਜੀਤ ਸਿੰਘ ਮੇਰਾ ਨਾਮ ਹੈ।
ਰਹਿਣ ਵਾਲੇ ਬਰਸਾਲਪੁਰ ਤੋਂ ਹੀ?
ਬਰਸਾਲਪੁਰ ਦੇ ਵਸਨੀਕ ਹਾਂ ਜੀ ਅਸੀਂ ਬਚਪਨ।
ਤੁਹਾਡੇ ਵੱਲੋਂ ਗੁਰਦੁਆਰਾ ਸਾਹਿਬ ਨੂੰ ਵੀ ਭੇਟਾ ਦਿੱਤੀ ਗਈ ਹੈ 11,000 ਰੁਪਈਆ।
ਮਹਾਰਾਜ ਦੀ।
ਤਾਂ ਕਿਵੇਂ ਦੇਖਦੇ ਹੋ ਪਿੰਡ ਦੇ ਸਹਿਯੋਗ ਵਾਸਤੇ ਸਰ, ਕਿ ਬਾਹਰਲੇ ਲੋਕਾਂ ਵੱਲੋਂ ਜਿਹੜੇ ਰਹਿੰਦੇ ਵੀ ਨੇ, ਬਾਹਰ ਵੀ ਰਹਿੰਦੇ ਨੇ, ਉਹਨਾਂ ਵੱਲੋਂ ਬਹੁਤ ਸਹਿਯੋਗ?
ਸਾਡੀਆਂ ਜੜ੍ਹਾਂ ਤਾਂ ਇਹੀ ਨੇ, ਪੜ੍ਹੇ ਲਿਖੇ ਅਸੀਂ ਛੋਟੇ ਇੱਥੇ ਹੀ ਸਾਰੇ ਰਹੇ ਆ ਤੇ ਬਾਅਦ ਦੇ ਵਿੱਚ ਸਰਵਿਸ ਦੇ ਵਿੱਚ ਬਾਹਰ ਰਹਿਣ ਕਰਕੇ ਡਿਫੈਂਸ ਦੇ ਨਾਲ ਕਨੈਕਟਡ ਸੀ ਅਸੀਂ। ਬਾਕੀ ਇਹ ਹੈ ਕਿ ਇਹ ਜਿਹੜੀ ਸਾਡੀ ਪੰਚਾਇਤ ਪਿਛਲੇ ਰਹੀ ਹੈ 5 ਸਾਲ, 6 ਸਾਲ, ਇਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤਾ ਹੈ।
ਆਮ ਤੌਰ ਤੇ ਜੀ, ਡਿਸਪੈਂਸਰੀ ਵਾਸਤੇ ਵੀ ਤੁਸੀਂ ਜਗ੍ਹਾ
ਹਾਂ, ਉਹਦੇ ਵਾਸਤੇ ਬਹੁਤ ਚਿਰ ਤੋਂ ਕੋਸ਼ਿਸ਼ ਕਰ ਰਹੇ ਸੀ। ਸਾਡੇ ਸੁਰਗਵਾਸੀ ਪਿਤਾ ਜੀ ਸਰਮੇਰ ਸਿੰਘ ਜੀ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਪਰ ਕਦੇ ਹੋਇਆ ਨਹੀਂ। ਮੈਂ ਵੀ ਅਮਰਿੰਦਰ ਸਿੰਘ ਨੂੰ ਵੀ ਲਿਖਦਾ ਰਿਹਾ, ਫਿਰ ਬਾਅਦ ਦੇ ਵਿੱਚ ਇਹਨਾਂ ਨੂੰ ਵੀ ਲਿਖਿਆ ਹੈ, ਮਾਨ ਸਾਹਿਬ ਨੂੰ ਵੀ। ਫਿਰ ਇਹਨਾਂ ਨੇ ਹੁਣ ਸਾਡੇ ਸਰਪੰਚ ਸਾਹਿਬ ਨੇ, ਪੰਚਾਇਤ ਨੇ ਕਾਫੀ ਕੋਸ਼ਿਸ਼ ਕੀਤੀ ਹੈ, ਤਾਂ ਹੁਣ ਮੇਰੇ ਖਿਆਲ ਹੈ ਗੱਡੀ ਲਾਈਨ ਤੇ ਆਈ ਹੈ, ਤਾਂ ਹੋ ਜਾਏਗੀ।
ਕਿੰਨਾ ਸਮਾਂ ਹੋ ਗਿਆ ਜੀ ਪਿੰਡ ਤੋਂ ਦੂਰ ਰਹਿੰਦਿਆਂ ਨੂੰ ਤੁਹਾਨੂੰ?
ਪਿੰਡ ਤੋਂ ਤਾਂ ਅਸੀਂ ਮਤਲਬ ਪੜ੍ਹਨ ਤੋਂ ਬਾਅਦ ਚਲੇ ਗਏ ਸੀ ਇੱਥੋਂ। ਜੀ। ਤਾਂ ਅੰਬਾਲੇ ਸੈਟਲ ਸੀਗੇ। ਬਾਅਦ ਚ ਮੇਰੇ ਪਿਤਾ ਜੀ, ਵੱਡੇ ਭਾਈ ਸਾਹਿਬ, ਉਹ ਸਾਰੇ ਆਉਂਦੇ ਰਹੇ। ਤੇ ਭਾਈ ਸਾਹਿਬ ਦੇ ਸੁਰਗਵਾਸ ਤੋਂ ਬਾਅਦ ਹੁਣ ਪਿਛਲੇ ਕੋਈ 7-8 ਸਾਲ ਤੋਂ ਮੈਂ ਰੈਗੂਲਰਲੀ ਆਉਂਦਾ। ਹਾਂਜੀ, ਇਸ ਬਹਾਨੇ ਸਾਰਿਆਂ ਦੇ ਦਰਸ਼ਨ ਹੋ ਜਾਂਦੇ ਆ ਤੇ ਬਹੁਤ ਅੱਛੀ ਜਿਹੜੀ ਹੈ ਉਹ ਹੁਣ ਪ੍ਰੋਗਰੈਸ ਹੋ ਰਹੀ ਹੈ। ਪਹਿਲਾਂ ਇਹਨਾਂ ਸਟੇਡੀਅਮ ਬਣਾਇਆ ਮੁੰਡਿਆਂ ਨੇ, ਬੜੀ ਮਿਹਨਤ ਕਰਕੇ ਬਣਾਇਆ ਸਾਰਾ, ਤੇ ਪਾਰਕ ਬਣਾਇਆ, ਸਾਰਾ ਕੀਤਾ ਹੈਗਾ। ਯਾਨੀ ਜੋ ਚੀਜ਼ ਇੱਥੇ ਕਦੇ ਹੈ ਨਹੀਂ ਸੀ, ਉਹ ਸਾਰੀ ਕੁਝ ਹੋਈ ਹੈ।
ਧੰਨਵਾਦ ਜੀ।
ਇਹਦਾ ਮਨ ਖੁਸ਼ ਹੁੰਦਾ।
ਠੀਕ ਹੈ ਜੀ। ਸਰ, ਕੀ ਕਹੋਗੇ, ਪਿੰਡ ਦੇ ਵਿੱਚ ਨੌਜਵਾਨ ਨੂੰ ਸਰਪੰਚ ਜਿਹੜਾ ਚੁਣਿਆ ਗਿਆ ਸਰਬਸੰਮਤੀ ਦੇ ਨਾਲ, ਤੁਸੀਂ ਵੀ ਸਮੇਂ-ਸਮੇਂ ਤੇ ਪਿੰਡ ਦੇ ਵਿੱਚ ਸਹਿਯੋਗ ਦਿੰਦੇ ਹੋ ਵੱਖ-ਵੱਖ ਵਿਕਾਸ ਕਾਰਜਾਂ ਨੂੰ ਲੈ ਕੇ, ਕੀ ਕਹੋਗੇ ਜੀ?
ਬਹੁਤ ਚੰਗੀ ਗੱਲ ਹੈ ਜੀ, ਪਿੰਡ ਦਾ ਇਲੈਕਸ਼ਨ ਬਿਨਾਂ ਕਿਸੇ ਡਿਸਪਿਊਟ ਤੋਂ ਹੋ ਗਿਆ।
ਜੀ।
ਸਰਪੰਚ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਹੈ ਔਰ ਪਿੰਡ ਕਾਫੀ ਤਰੱਕੀ ਕਰ ਰਿਹਾ ਹੈ।
ਆਮ ਤੌਰ ਤੇ ਹੁੰਦਾ ਹੈ ਜਦੋਂ ਲੋਕ ਪਿੰਡੋਂ ਬਾਹਰ ਚਲੇ ਜਾਂਦੇ ਤਾਂ ਪਿੰਡ ਨਾਲ ਟੁੱਟ ਜਾਂਦੇ ਆ ਜੀ।
ਨਹੀਂ,
ਪਰ ਤੁਸੀਂ ਲਗਾਤਾਰ ਆ ਕੇ ਸੇਵਾਵਾਂ ਜਿਹੜੀਆਂ ਪਿੰਡ ਦੇ ਵਿੱਚ ਦੇ ਰਹੇ ਹੋ, ਸਹਿਯੋਗ ਦੇ ਰਹੇ ਹੋ। ਸੁਣਨ ਦੇ ਵਿੱਚ ਆਇਆ ਪਾਰਕ ਲਈ ਵੀ ਜਗ੍ਹਾ ਦਿੱਤੀ ਹੈ ਜੀ।
ਦਿੱਤੀ ਹੈ।
ਕੀ ਕਹੋਗੇ ਜੀ?
ਕੁਛ ਨਹੀਂ ਜੀ, ਉਸ ਮਾਲਕ ਦੀ ਮਰਜ਼ੀ ਹੈ ਜੀ।
ਨਹੀਂ, ਪਿੰਡ ਦੇ ਵਿੱਚ ਜਿਹੜੀ ਪੰਚਾਇਤ ਚੁਣੀ ਗਈ ਹੈ, ਕਿਵੇਂ ਦੀ ਪੰਚਾਇਤ ਲੱਗਦੀ ਹੈ ਤੁਹਾਨੂੰ?
ਬਹੁਤ ਅੱਛੀ ਪੰਚਾਇਤ ਹੈ ਜੀ, ਮਾਣ ਹੈ ਜੀ।
ਲੱਗਦਾ ਹੈ ਕਿ ਜਿਹੜੇ ਨੌਜਵਾਨ ਇਹ ਕੰਮ
ਬਹੁਤ ਵਧੀਆ ਕੰਮ ਕਰਦੇ ਆ, ਕਰਨਗੇ।
ਪਿੰਡ ਦੀ ਜਿਹੜੀ ਤਰੱਕੀ ਤੋਂ ਖੁਸ਼ ਹੋ ਜੀ?
ਹਾਂ ਜੀ, ਬਹੁਤ ਜ਼ਿਆਦਾ ਖੁਸ਼ ਹਾਂ। ਅੱਜ ਤੱਕ ਪਹਿਲਾਂ ਕਦੀ ਇੰਨੀ ਤਰੱਕੀ ਨਹੀਂ ਸੀ ਹੋਈ ਸਾਡੇ।
ਸੋ ਹੋਰ ਪਿੰਡ ਦੇ ਵਿੱਚ ਕਈ ਪਤਵੰਤੇ ਆ, ਗੱਲਬਾਤ ਕਰ ਰਹੇ। ਸਰ, ਕੀ ਕਹੋਗੇ, ਕੀ ਕਹੋਗੇ ਤੁਸੀਂ ਇੰਸਪੈਕਟਰ ਦੇ ਤੌਰ ਤੇ ਜੌਬ ਜਿਹੜੀ ਸੇਵਾਵਾਂ ਦੇ ਰਹੇ ਹੋ ਤੇ ਪਿੰਡ ਦੇ ਵਿੱਚ ਨਵੀਂ ਪੰਚਾਇਤ ਚੁਣੀ ਗਈ, ਤੁਹਾਡਾ ਵੀ ਮਾਣ ਸਨਮਾਨ ਹੋ ਰਿਹਾ ਜੀ?
ਜਿਹੜੀ ਨਵੀਂ ਪੰਚਾਇਤ ਹੈ, ਬਹੁਤ ਵਧੀਆ ਕੰਮ ਕਰ ਰਹੀ ਹੈ ਜੀ। ਪਿੱਛੇ ਬਹੁਤ ਵਧੀਆ ਕੰਮ ਕੀਤੇ, ਸਾਨੂੰ ਅੱਗੇ ਤੋਂ ਉਮੀਦ ਆ ਵੀ ਅੱਗੇ ਤੋਂ ਵੀ ਇਹ ਵਧੀਆ ਕੰਮ ਕਰਨਗੇ।
ਬੋਲੋ ਜੀ, ਬੋਲੋ।
ਅੱਗੇ ਤੋਂ ਉਮੀਦ ਆ ਸਾਨੂੰ ਇਹ ਬਹੁਤ ਵਧੀਆ ਕੰਮ ਕਰਨਗੇ, ਜੋ ਸਭ ਦਾ ਸਹਿਯੋਗ ਨਾਲ ਲੈ ਕੇ ਪਿੰਡ ਵਾਸੀਆਂ ਦਾ ਕੰਮ ਕਰਨਗੇ।
ਲੱਗਦਾ ਹੈ ਜਿਹੜੀ ਇਹ ਪੰਚਾਇਤ ਚੁਣੀ ਗਈ ਹੈ, ਪ੍ਰੋਪਰ ਜਿਹੜਾ ਚੰਗੀ ਤਰ੍ਹਾਂ ਕੰਮ ਕਰੇਗੀ, ਪਿੰਡ ਦਾ ਵਿਕਾਸ ਕਰੇਗੀ ਜੀ?
ਹਾਂ ਜੀ, ਬਿਲਕੁਲ, ਬਿਲਕੁਲ, ਕੋਈ ਇਹਦੇ ਵਿੱਚ ਸ਼ੱਕ ਨਹੀਂ ਜੀ ਕੋਈ।
ਧੰਨਵਾਦ। ਸੋ ਹੋਰ ਜਿਹੜੇ ਇੱਥੇ ਵੀਰ ਖੜੇ ਆ ਜੀ, ਜੀ, ਜੀ।
ਉਹ ਬਹੁਤ ਜ਼ਰੂਰੀ ਹੈ ਜੀ ਕਿ ਜੋ ਉਪਰਾਲਾ ਸਾਡੇ ਪਿੰਡ ਦੇ ਸਾਰੇ ਨਗਰ ਦੇ ਵਾਸੀਆਂ ਨੇ ਕੀਤਾ, ਉਹ ਇਤਨਾ ਸ਼ਲਾਘਾਯੋਗ ਹੈ ਜਿਹਦੀ ਕੋਈ ਹੱਦ ਨਹੀਂ।
ਜੀ।
ਬਿਲਕੁਲ ਉਹਨਾਂ ਨੇ ਬਹੁਤ ਸੰਮਤੀ ਦੇ ਨਾਲ ਸਾਰਿਆਂ ਦੇ ਨਾਲ ਇਸ ਪੰਚਾਇਤ ਨੂੰ ਮਾਣ ਦਿੱਤਾ, ਜਿਹਨਾਂ ਨੇ ਕੰਮ ਕੀਤਾ ਉਹਨਾਂ ਨੂੰ ਆਨਰ ਕੀਤਾ। ਇਹਦੇ ਵਾਸਤੇ ਸਾਰੇ ਹੀ ਇਸ ਗੱਲ ਦੇ ਬਹੁਤ ਬਹੁਤ ਜ਼ਿਆਦਾ ਸਾਡੇ ਧੰਨਵਾਦ ਦੇ ਹੱਕਦਾਰ ਨੇ।
ਧੰਨਵਾਦ। ਕੀ ਕਹੋਗੇ ਵੀਰ ਜੀ, ਮਾਨ ਸਨਮਾਨ ਤੁਹਾਡਾ ਵੀ ਹੋਇਆ ਹੈ ਤੇ ਨਵੀਂ ਪੰਚਾਇਤ ਚੁਣੀ ਗਈ, ਸ਼ੁਕਰਾਨਾ ਕੀਤਾ ਗਿਆ।
ਪਹਿਲਾਂ ਤਾਂ ਮੈਂ ਨਵੀਂ ਚੁਣੀ ਜਿਹੜੀ ਪੰਚਾਇਤ ਮੈਂਬਰਸ ਤੇ ਖਾਸ ਤੌਰ ਤੇ ਸਰਪੰਚ ਸਾਹਿਬ ਦਾ, ਬਬਲਾ ਜੀ ਦਾ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਤੇ ਇੱਕ ਚੀਜ਼ ਮੈਂ ਸ਼ੇਅਰ ਕਰਨਾ ਚਾਹੁੰਦਾ ਤੁਹਾਡੇ ਨਾਲ, ਕਿਉਂਕਿ ਪੁਰਾਣੇ ਬੰਦਿਆਂ ਨੂੰ ਪਿੰਡ ਦੇ ਨਾਲ ਜੋੜਨ ਵਾਸਤੇ ਜਿਹੜਾ ਇਹ ਆਪਣੇ ਐਫਰਟ ਕਰ ਰਹੇ ਹੈ, ਪਲੱਸ ਜਦੋਂ ਪੰਜਾਬ ਦੇ ਵਿੱਚ ਨਸ਼ਿਆਂ ਦਾ ਪੂਰਾ ਦਰਿਆ ਵਗਦਾ ਸੀਗਾ, ਉਸ ਟਾਈਮ ਸਰਪੰਚ ਸਾਹਿਬ ਨੇ ਆਪਣੇ ਐਫਰਟ ਕਰਕੇ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਾਇਆ ਤੇ ਇਹਨਾਂ ਨੂੰ ਪਹਿਲਾਂ ਵੀ ਸਨਮਾਨ ਮਿਲ ਚੁੱਕਿਆ ਹੈ ਵੀ ਸਾਡਾ 100% ਜਿਹੜਾ ਪਿੰਡ ਹੈ ਉਹ ਨਸ਼ਾ ਮੁਕਤ ਹੈ। ਇਹ ਬੜੇ ਵੱਡੇ ਐਫਰਟ ਹੈ। ਔਰ ਇੱਕ ਚੀਜ਼ ਹੁੰਦੀ ਹੈ ਵੀ ਜਦੋਂ ਨੌਜਵਾਨ ਸਰਪੰਚ ਚੁਣੇ ਜਾਂਦੇ ਹੈ ਤਾਂ ਐਡਮਿਨਿਸਟ੍ਰੇਸ਼ਨ ਨਾਲ ਕਿਵੇਂ ਗੱਲ ਕਰਨੀ ਹੈ, ਉਹਨਾਂ ਨਾਲ ਕਿੱਥੋਂ ਕਿਸ ਤਰ੍ਹਾਂ ਫੰਡ ਆਪਾਂ ਰਿਲੀਜ਼ ਕਰਾਣੇ ਹੈ, ਇਹ ਹਰ ਕਿਸੇ ਦੇ ਵੱਸ ਦਾ ਨਹੀਂ ਹੁੰਦਾ। ਤਾਂ ਇਸ ਕਰਕੇ ਮੈਂ ਇਹਨਾਂ ਨੂੰ ਫਿਰ ਦੁਬਾਰਾ, ਜਿਸ ਤਰ੍ਹਾਂ ਪਹਿਲਾਂ ਇਹ ਕੰਮ ਕਰਦੇ ਰਹੇ ਹੈ, ਅਸੀਂ ਆਸ ਕਰਦੇ ਹਾਂ ਕਿ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਉਸੇ ਤਰ੍ਹਾਂ ਕੰਮ ਕਰਨਗੇ। Thank you.
ਸੋ ਤਸਵੀਰਾਂ ਜਿਹੜੀਆਂ ਪਿੰਡ ਬਰਸਾਲਪੁਰ ਦੀਆਂ ਹੈ, ਜਿੱਥੇ ਕਿ ਹੁਣੇ ਨਵੀਂ ਚੁਣੀ ਗਈ ਪੰਚਾਇਤ ਦੇ ਵੱਲੋਂ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਗਿਆ। ਉੱਥੇ ਹੀ ਪਿੰਡ ਦੇ ਵਿੱਚੋਂ ਜਿਹੜੇ ਲੋਕ ਬਾਹਰ ਵੱਸਦੇ ਨੇ, ਵੱਖ-ਵੱਖ ਖੇਤਰ ਦੇ ਵਿੱਚ ਸੇਵਾਵਾਂ ਦੇ ਰਹੇ ਆ, ਉਹਨਾਂ ਨੂੰ ਪਿੰਡ ਦੇ ਵਿੱਚ ਬੁਲਾ ਕੇ ਜਿਹੜਾ ਮਾਣ ਸਤਿਕਾਰ ਉਹਨਾਂ ਦਾ ਕੀਤਾ ਗਿਆ ਹੈ ਤੇ ਉਹਨਾਂ ਵੱਲੋਂ ਵੀ ਜਿਹੜਾ ਪਿੰਡ ਦੇ ਵਿਕਾਸ ਲਈ ਜਾਂ ਪਿੰਡ ਦੇ ਗੁਰੂ ਘਰ ਦੇ ਲਈ ਜਿਹੜੇ ਸਹਾਇਤਾ ਜਾਂ ਕਹਿ ਲਈਏ ਭੇਟਾ ਦਿੱਤੀ ਗਈ ਹੈ। ਸੋ ਵਿਕਾਸ ਕਾਰਜਾਂ ਦੇ ਵਿੱਚ ਆਪਣਾ ਸਹਿਯੋਗ ਦਿੱਤਾ, ਭਾਵੇਂ ਡਿਸਪੈਂਸਰੀ ਦੀ ਗੱਲ ਕਰ ਲਈਏ, ਉਸ ਦੇ ਲਈ ਜ਼ਮੀਨ ਦਿੱਤੀ ਹੈ, ਪਾਰਕ ਦੇ ਲਈ ਜ਼ਮੀਨ ਦਿੱਤੀ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਉਹਨਾਂ ਵੱਲੋਂ ਦਿੱਤੀਆਂ ਗਈਆਂ, ਉਹਨਾਂ ਦਾ ਮਾਣ ਸਤਿਕਾਰ ਜਿਹੜਾ ਸਰੋਪਾ ਪਾ ਕੇ ਜਾਂ ਵੈਸੇ ਬੁਲਾ ਕੇ ਜਿਹੜਾ ਮਾਣ ਸਤਿਕਾਰ ਕੀਤਾ ਗਿਆ ਹੈ। ਸੋ ਧੰਨਵਾਦ ਕਰਦੇ ਹਾਂ ਇਸ ਪਿੰਡ ਦੇ ਲੋਕਾਂ ਦਾ, ਕਿਉਂਕਿ ਇਸ ਪਿੰਡ ਦੇ ਲੋਕਾਂ ਤੋਂ ਜਿਹੜਾ ਹੋਰਨਾਂ ਪਿੰਡਾਂ ਦੇ ਲੋਕਾਂ ਨੂੰ ਵੀ ਜਿਹੜੀ ਸੇਧ ਲੈਣੀ ਚਾਹੀਦੀ ਹੈ, ਕਿਉਂਕਿ ਵੱਡੀ ਗੱਲ ਇੱਥੇ ਦੇਖਣ ਨੂੰ ਇਹ ਮਿਲੀ ਹੈ ਕਿ ਪਿੰਡ ਦੇ ਵਿੱਚ ਜਿੰਨੇ ਵੀ ਨੌਜਵਾਨ ਹੈ ਜਾਂ ਬੱਚੇ ਹੈ ਜਾਂ ਬਜ਼ੁਰਗ ਹੈ, ਸਾਰੇ ਹੀ ਕੇਸਾਂ ਧਾਰੀ ਹੈ, ਕਿਸੇ ਨੇ ਕਹਿੰਦੇ ਕੇਸ ਨਹੀਂ ਕਟਾਏ ਹੋਏ। ਇਹ ਵੱਡੀ ਪ੍ਰਾਪਤੀ ਹੈ। ਇਸ ਦੇ ਨਾਲ ਹੀ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਨਸ਼ਾ, ਜਿਵੇਂ ਆਮ ਹੀ ਹੋ ਗਿਆ ਹੁਣ ਤੰਬਾਕੂ ਵਗੈਰਾ, ਉਹ ਨਸ਼ਾ ਜਿਹੜਾ ਸੇਲ ਨਹੀਂ ਕਰਨ ਦਿੱਤਾ ਜਾਂਦਾ ਤੇ ਪਿੰਡ ਦੇ ਨੌਜਵਾਨ ਵੀ ਕਹਿੰਦੇ ਨਸ਼ਾ ਨਹੀਂ ਕਰਦੇ, ਇੱਕ ਵੱਡੀ ਪ੍ਰਾਪਤੀ ਹੈ। ਸੋ ਧੰਨਵਾਦ, ਅਗਲੀ ਅਪਡੇਟ ਦੇ ਨਾਲ ਜਲਦ ਤੁਹਾਡੇ ਨਾਲ ਜੁੜਾਂਗੇ। ਸੋ ਧੰਨਵਾਦ, ਸ਼ੇਅਰ ਜ਼ਰੂਰ ਕਰਦੇ ਰਹੋ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ। ਬਹੁਤ ਬਹੁਤ ਧੰਨਵਾਦ ਜੀ।